ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕੀ ਗੱਲ ਹੋਈ?
ਮੇਰਾ ਨਾਮ ਭਾਈ ਸੋਢੀ ਸਿੰਘ ਹੈ। ਇਹ ਮੇਰੇ ਜੀਜਾ ਜੀ ਸੀਗੇ। ਇਹ ਆਪਣੇ ਨਾ ਇਹਨਾਂ ਕੋਲ ਬੱਸਾਂ ਸੀਗੀਆਂ, ਜਿਸ ਤਰ੍ਹਾਂ ਠੇਕੇ ਦੇ ਬੱਸਾਂ ਸੀਗੇ ਜੀਜਾ। ਆਪਣਾ ਪਰਿਵਾਰਕ ਬੜਾ ਵਧੀਆ ਇਹਨਾਂ ਦਾ ਰੋਟੀ ਪਾਣੀ ਚੱਲ ਰਿਹਾ ਸੀ, ਆਪਣੇ ਕੰਮ ਤੇ ਜਾਂਦੇ ਸੀ, ਆਪਣੇ ਕੰਮ ਤੋਂ ਆਉਂਦੇ ਸੀਗੇ। ਕੁਝ ਸ਼ਰਾਰਤੀ ਅਨਸਰ ਗੈਂਗਸਟਰ ਵੱਲੋਂ ਉਹਨਾਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਤੇ, ਸ਼ਰੇਆਮ ਸੀਗੇ। ਠੀਕ ਹੈ, ਸਾਨੂੰ ਕੋਈ ਲੜਾਈ ਝਗੜਾ ਉਹਨਾਂ ਦਾ ਕੋਈ ਨਹੀਂ।
ਕੋਈ ਲੜਾਈ ਝਗੜਾ ਹੈਗਾ ਸੀ?
ਰੰਜਿਸ਼ ਚੱਲਦੀ ਹੋਵੇ?
ਪੁਰਾਣੀ ਰੰਜਿਸ਼ ਉਹਨਾਂ ਦੇ ਨਾਲ ਕੋਈ ਨਹੀਂ ਹੈ ਇਸ ਟਾਈਮ। ਆਹ ਬੱਚੇ, ਉਹਨਾਂ ਦਾ ਬੇਟਾ ਇੱਕ ਆ, ਇੱਕ ਤਿੰਨ ਬੱਚੇ ਨੇ।
ਲੜਾਈ ਦਾ ਕਾਰਨ ਕੀ ਬਣਿਆ?
ਲੜਾਈ ਦਾ ਕਾਰਨ ਸਰ ਸਾਨੂੰ ਤੇ ਪਤਾ ਨਹੀਂ ਇਸ ਤੱਕ ਲੱਗਣ ਡਿਆ, ਹੁਣ ਪਾਪਾ ਵੀ ਆਏ ਆ, ਸਾਨੂੰ ਪਤਾ ਜਿਸ ਤਰ੍ਹਾਂ।
ਕੋਈ ਧਮਕੀ ਬਾਰੇ ਕਾਲਸ ਜਾਂ ਕੁਝ ਉਹਨਾਂ ਨੂੰ ਆਏ ਹੋਣ ਜੋ ਦੱਸਿਆ ਹੋਵੇ ਤੁਹਾਨੂੰ?
ਨਹੀਂ, ਸਾਡੇ ਨਾਲ ਕੋਈ ਇਸ ਚੀਜ਼ ਦਾ ਜ਼ਿਕਰ ਨਹੀਂ। ਇਹ ਬੱਸਾਂ ਦਾ ਕੰਮ ਸੀਗਾ ਇਹਨਾਂ ਦੇ, ਠੇਕੇ ਦੇ ਬੱਸਾਂ ਸੀਗੀਆਂ ਇਹਨਾਂ ਕੋਲ।
ਕਿੰਨੇ ਟੋਟਲ ਫਾਇਰ ਹੋਇਆ, ਕੁਝ ਪਤਾ?
ਕੋਈ ਜਾਨੀ ਨੁਕਸਾਨ ਹੋਇਆ?
ਜਾਨੀ, ਹਾਂਜੀ, ਉਹਨਾਂ ਦੀ ਡੈਥ ਹੋ ਗਈ ਆ। ਹਾਂਜੀ।
ਬਾਕੀ ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ?
ਇਹ ਇੱਕ ਉਹ ਦੱਸਣ ਡੇ ਸੀ ਕੋਈ ਉੱਤੇ ਨਾ, ਮਤਲਬ ਕਿ ਚਾਹ ਵਾਲੇ ਸੀਗੇ, ਉਹਨਾਂ ਦੇ ਵੀ ਵੱਜੀਆਂ ਵਿਚਾਰਿਆਂ ਦੇ।
ਤੇ ਫਾਇਰ ਕਿੰਨੇ ਕੱਢੇ ਗਏ ਜਿਹੜੇ ਦੋਸ਼ੀਆਂ ਨੇ?
ਇਹ ਪਤਾ ਲੱਗਾ ਵੀ ਜਿਸ ਤਰ੍ਹਾਂ ਪਤਾ ਲੱਗਾ ਵੀ ਇਹਦੇ ਵੀ ਤਿੰਨ ਮੁੰਡੇ ਆਏ ਸੀਗੇ, ਤਿੰਨ ਮੁੰਡੇ ਫਾਇਰ ਕਰਕੇ ਗਏ ਆ ਤੇ 14 ਤੋਂ 15 ਗੋਲੀਆਂ ਮਾਰ ਕੇ ਗਏ ਆ।
ਕਿਸ ਤਰ੍ਹਾਂ ਦੇਖਦੇ ਇਹ ਜਿਹੜੀ ਸਵੇਰੇ ਸਵੇਰੇ ਜਿਹੜਾ ਕਾਂਡ ਹੋ ਗਿਆ ਵਾ, ਲਾਅ ਐਂਡ ਆਰਡਰ ਦੀ ਸਥਿਤੀ ਵੇਖਦੇ ਹੋ ਜਿਹੜੀ ਦਿਨੋਂ ਦਿਨ ਜਿਹੜੀ ਡਾਊਨ ਹੁੰਦੀ ਜਾ ਰਹੀ ਆ?
ਸਰ, ਮੈਂ ਨਾ ਵੀ ਆਮ ਇਨਸਾਨ ਵਾਸਤੇ ਤੇ ਇੱਥੇ ਚੱਲਣਾ ਵੀ ਮਤਲਬ ਕਿ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ, ਕੋਈ ਚੱਲ ਨਹੀਂ ਸਕਦਾ, ਕਿਉਂਕਿ ਹੁਣ ਜਿਸ ਤਰ੍ਹਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਨੱਥ ਪਾਉਣੀ ਗੈਂਗਸਟਰਾਂ ਨੂੰ। ਹੁਣ ਮਾਵਾਂ ਦੇ ਪੁੱਤ ਮਰਾਤੇ, ਸਾਡਾ ਘਰ ਤੇ ਖਾਲੀ ਕਰਤਾ ਨਾ, ਸਾਡੇ ਬੱਚੇ ਆ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ?
ਉਹਨਾਂ ਦੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਹਸਪੀਟਲ ਲੈ ਕੇ ਆਏ ਤੇ ਬਾਅਦ ਚ ਇਹਨਾਂ ਨੇ ਮਤਲਬ ਕਿ ਮ੍ਰਿਤਕ ਘੋਸ਼ਿਤ ਕਰਤਾ ਜੀ, ਤੇ ਹੁਣ ਇਹਨਾਂ ਦਾ ਪੋਸਟਮਾਰਟਮ ਹੋਏਗਾ ਤੇ ਉਹਦੀ ਬਗਲੀ ਜੋ ਪ੍ਰਸ਼ਾਸਨ ਨੂੰ ਅੱਗੇ ਉਹ ਦੱਸਣਗੇ।
ਤੇ ਕੀ ਆਸ਼ਵਾਸਨ ਜਿਹੜਾ ਤੁਹਾਨੂੰ ਉਹਨਾਂ
ਸਾਨੂੰ ਇਹ ਪ੍ਰਸ਼ਾਸਨ ਵੱਲੋਂ ਮੰਗ ਹੈ ਵੀ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਮਤਲਬ ਕਿ ਗ੍ਰਿਫਤਾਰ ਕੀਤਾ ਜਾਏ।
ਤੁਹਾਨੂੰ ਕੋਈ ਥ੍ਰੈਟ ਇਹਨਾਂ ਨੂੰ ਆਇਆ ਸੀ ਜਿਹੜੇ ਵੀਰ ਦੀ ਡੈਥ ਹੋਈ ਹੈ?
ਨਹੀਂ, ਇਸ ਤੋਂ ਪਹਿਲਾਂ ਨਹੀਂ ਸੀ ਕੋਈ ਇਹਨਾਂ ਨੂੰ ਥ੍ਰੈਟ।
ਕੋਈ ਇਹਨਾਂ ਨੂੰ ਕੋਈ ਧਮਕੀ, ਕੋਈ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਆਈ?
ਧਮਕੀ ਮੇਰੇ ਨੌਲੇਜ 'ਚ ਨਹੀਂ ਹੈ। ਦਰਅਸਲ ਮੈਂ ਸ਼ਾਇਦ ਸਿਸਟਰ ਨੂੰ ਨਾ ਪਤਾ ਇਸ ਚੀਜ਼ ਦਾ, ਅਚਾਨਕ ਹੀ ਹੋਇਆ ਸਾਨੂੰ ਇਸ ਗੱਲ ਦਾ।
ਚੱਲਿਆ ਕਿ ਕਿੰਨੇ ਬੰਦੇ ਜਿਹੜੇ ਆਏ ਸੀ ਜਿਨ੍ਹਾਂ ਨੇ ਦੋਸ਼ੀਆਂ ਨੇ ਫਾਇਰ ਕੱਢੇ ਆ, ਕਿੰਨੇ ਬੰਦੇ?
ਸਰ, ਮੌਕੇ ਤੇ ਆਪਾਂ ਨਹੀਂ ਸੀ, ਇੱਥੇ ਆਣ ਕੇ ਪਤਾ ਲੱਗਾ ਵੀ ਤਿੰਨ ਬੰਦੇ ਸੀਗੇ, ਤਿੰਨ ਮੁੰਡੇ ਸੀਗੇ, ਸ਼ਰੇਆਮ ਫਾਇਰ ਕਰਕੇ ਬਾਹਰ ਤੱਕ ਗੋਲੀਆਂ ਚਲਾਉਂਦੇ ਗਏ, ਆਪਣੇ ਬੱਸ ਸਟੈਂਡ ਤੋਂ ਬਾਹਰ ਤੱਕ ਗਏ ਆ। ਤੇ ਬਾਅਦ 'ਚ ਮੇਰੀ ਸਿਸਟਰ ਦੀ ਕਾਲ ਆਈ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਆ।
ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ, ਕੋਈ ਟਰੇਸ ਹੋਇਆ ਬੰਦਾ?
ਕਰ ਰਹੇ ਆ ਸਰ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਅੰਦਰ ਬੈਠੇ ਆ ਪੁਲਿਸ ਪ੍ਰਸ਼ਾਸਨ ਡੇ ਆਪਣੇ ਮਤਲਬ ਟ੍ਰੇਸਿੰਗ ਕਰਨ ਡੇ ਆ।
ਸੀਸੀਟੀਵੀ ਆਈ ਆ ਉਸ ਚੀਜ਼ ਦੀ?
ਸਰ, ਸੀਸੀਟੀਵੀ ਇਸ ਚੀਜ਼ ਬਾਰੇ ਨੌਲੇਜ ਹੀ ਨਹੀਂ ਹੈ ਸਾਨੂੰ। ਸਰ, ਸਾਨੂੰ ਤੇ ਇਸ ਟਾਈਮ ਸਿਰਫ ਆਪਣੇ ਪਰਿਵਾਰ ਦੀ ਪਈ ਆ ਕਿ ਕਿਹਨਾਂ ਕਿਹਨਾਂ ਨੂੰ ਸਾਂਭੀਏ ਜਾਂ ਕੀ ਕੀ ਕਰੀਏ। ਸਾਡੀ ਇਹੋ ਹੀ ਮੰਗ ਹੈ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਇਨਸਾਫ ਦਿੱਤਾ ਜਾਏ। ਠੀਕ ਹੈ ਨਾ? ਠੀਕ ਹੈ ਜੀ।
ਸਰ, ਅੱਜ ਜਿਹੜੇ ਲੜਕੇ ਦੀ ਮੌਤ ਹੋਈ ਹੈ ਬੱਸ ਅੱਡੇ ਦੇ ਵਿੱਚ, ਉਹਦੇ ਬਾਰੇ ਕੀ ਦੱਸੋਗੇ?
ਅੱਜ ਮੇਰੀ ਟਰਾਂਸਪੋਰਟ ਆ, ਮੇਰੇ ਪਰਿਵਾਰ ਦੀ ਟਰਾਂਸਪੋਰਟ ਆ, ਤੇ ਅੱਜ ਸਵੇਰੇ ਕਰੀਬ ਸਵੇਰੇ 10 ਕੁ ਵਜੇ ਬੱਸ ਸਟੈਂਡ ਤੇ ਮੇਰਾ ਮੁਲਾਜ਼ਮ ਹੈ ਸਾਡਾ ਇੰਚਾਰਜ ਮੱਖਣ ਸਿੰਘ, ਜਿਹਦੀ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਵਾ। ਬੱਸ ਸਟੈਂਡ ਦੇ ਵਿੱਚ ਆ ਕੇ ਸ਼ਰੇਆਮ ਉਹਨਾਂ ਨੇ ਗੋਲੀਆਂ ਮਾਰੀਆਂ। ਇਸ ਤੋਂ ਪਹਿਲਾਂ ਉਹਨਾਂ ਨੂੰ, ਸਾਨੂੰ, ਸਾਡੇ ਪਰਿਵਾਰ ਨੂੰ ਤੇ ਸਾਡੇ ਸਟਾਫ ਨੂੰ ਇਹ ਗੈਂਗਸਟਰ ਜਿਹੜੇ ਸੀ, ਇਹ ਧਮਕੀਆਂ ਦੇ ਰਹੇ ਸੀ ਤੇ ਅਸੀਂ ਪੁਲਿਸ ਨੂੰ ਇਨਫੋਰਮ ਵੀ ਕੀਤਾ ਸੀ, ਪਰ ਪੰਜਾਬ ਦੇ ਵਿੱਚ ਇਸ ਵੇਲੇ ਜੰਗਲ ਦਾ ਰਾਜ ਚੱਲ ਰਿਹਾ ਵਾ।
ਜੀ ਜੀ ਜੀ
ਗੈਂਗਸਟਰ ਦਿਨ ਦਿਹਾੜੇ ਜਵਾਨ ਪੁੱਤ ਮਾਰੀ ਜਾਂਦੇ ਨੇ। ਤੇ ਇਹ ਮੱਖਣ ਵੀ ਜਿਹੜਾ ਮੇਰਾ ਇੱਕ ਪਰਿਵਾਰਕ ਮੈਂਬਰ ਸੀ, ਜਿਹੜਾ ਕਿ ਮੇਰੇ ਕੋਲ ਘੱਟੋ ਘੱਟ 20 ਸਾਲ ਤੋਂ ਉੱਪਰ ਹੋ ਗਏ ਸੀ ਇਹਨੂੰ ਮੇਰੀ ਟਰਾਂਸਪੋਰਟ ਤੇ ਕੰਮ ਕਰਦਿਆਂ, ਤੇ ਅੱਜ ਇਹਦਾ ਹੱਤਿਆ ਕਰ ਦਿੱਤੀ ਗਈ ਆ। ਮੈਂ ਤਾਂ ਕਹਾਂਗਾ ਕਿ ਪੰਜਾਬ ਦੇ ਵਿੱਚ ਪੁਲਿਸ ਦੀ ਨਲਾਇਕੀ ਕਹਿ ਲਓ, ਸਰਕਾਰ ਦੀ ਨਲਾਇਕੀ ਕਹਿ ਲਓ, ਜਿਸ ਕਰਕੇ ਇਹ ਘਟਨਾ ਵਾਪਰੀ, ਕਿਉਂਕਿ ਇਸ ਬਾਰੇ ਪਹਿਲਾਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਸੀ, ਅਸੀਂ FIR ਵੀ ਲੌਂਚ ਕਰਵਾਈ ਹੋਈ ਸੀ, ਉਹ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ ਸਰ, ਜਿੱਦਾਂ ਰੋਜ਼ ਦੇ ਰੋਜ਼ ਇੱਦਾਂ ਲੁੱਟ ਖੋਹ ਦੀਆਂ ਵਾਰਦਾਤਾਂ, ਮਰਡਰ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਲੱਗ ਰਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਉਹਦਾ ਡਾਊਨਫਾਲ ਸ਼ੁਰੂ ਹੋ ਚੁੱਕਿਆ ਹੋਇਆ?
ਵੇਖੋ ਜੀ, ਡਾਊਨਫਾਲ ਨਹੀਂ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਨਾ, ਉਹਦਾ ਤਾਂ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਹੈ। ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਆ ਤੇ ਰੋਜ਼ ਹੀ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਤੇ ਕਿਸੇ ਸਾਡੀ ਭੈਣ ਦਾ ਸੁਹਾਗ ਜਿਹੜਾ ਵਾ, ਉਹ ਉਜੜ ਰਿਹਾ।
ਜੀ ਜੀ
ਤੇ ਅੱਜ ਵੀ ਇਹ ਜਿਹੜਾ ਮੱਖਣ ਆ, ਇਹਦੇ ਪਹਿਲਾਂ ਬਾਪ ਦੀ ਡੈਥ ਹੋ ਗਈ ਸੀ, ਭਰਾ ਦੀ ਡੈਥ ਹੋ ਗਈ ਤੇ ਇਹ ਇਕੱਲਾ ਇਕੱਲਾ ਸੀ। ਤੇ ਅੱਜ ਇਹਦੀ ਵੀ ਗੋਲੀ ਮਾਰ ਕੇ ਹੱਤਿਆ ਕਰੀ ਤੇ ਘਰ ਬਿਲਕੁਲ, ਮੈਂ ਤਾਂ ਕਹੂੰ ਕਿ ਮੂਧਾ ਵੱਜ ਗਿਆ ਵਾ। ਸਰਕਾਰ ਨੂੰ ਸੰਭਲਣਾ ਚਾਹੀਦਾ ਅਤੇ ਅਮਨ ਤੇ ਕਾਨੂੰਨ ਦੀ ਸਥਿਤੀ ਹੈ, ਉਹਦਾ ਧਿਆਨ ਉਚੇਚੇ ਤੌਰ ਤੇ।
ਕਿੰਨੀ ਉਮਰ ਸੀ ਜਿਹਦੀ ਡੈਥ ਹੋਈ ਹੈ ਲੜਕੇ ਦੀ?
ਮਹਿਲ 35 ਕੁ ਸਾਲ ਦਾ ਸੀ ਮੁੰਡਾ ਉਹ, 35।
ਸਰ, ਤੁਸੀਂ ਉਸ ਤੋਂ ਬਾਅਦ ਜਦੋਂ ਗੋਲੀ ਵੱਜੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜੀ ਮੌਕੇ ਤੇ ਪਹੁੰਚੀ, ਉਹਨਾਂ ਵੱਲੋਂ ਕੀ ਕਾਰਵਾਈ ਜਿਹੜੀ ਹੁਣ ਤੱਕ ਕੀਤੀ ਗਈ ਹੈ?
ਹੁਣ FIR lodge ਕਰ ਦਿੱਤੀ ਹੈ, ਹੁਣ ਪੋਸਟਮਾਰਟਮ ਹੋਏਗਾ।
CCTV ਵਗੈਰਾ ਕੁਝ ਵੇਖਿਆ ਗਿਆ?
ਇਹ ਹੁਣ ਪੁਲਿਸ ਦਾ ਕੰਮ ਹੈ ਜੀ, ਉਹਨਾਂ ਨੇ ਸਾਰੇ ਕੰਮ ਕਰਨੇ ਨੇ। ਪੁਲਿਸ ਆਪਣਾ ਕੰਮ ਕਰ ਰਹੀ, ਦੇਖੋ ਕੀ ਕਰਦੇ ਨੇ। Thank you.
ਪਹੁੰਚੇ ਹੋ ਤੇ ਬੱਸ ਸਟੈਂਡ 'ਚ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ, ਕੀ ਸਾਰੀ ਗੱਲਬਾਤ?
ਇੰਸੀਡੈਂਟ ਰਿਪੋਰਟ ਹੋਇਆ ਸੀ, ਫਾਇਰਿੰਗ ਇਨਸੀਡੈਂਟ ਬੱਸ ਸਟੈਂਡ ਵਿਖੇ, ਜਿਸ ਸੰਬੰਧੀ ਇੱਕ ਵਿਅਕਤੀ ਜ਼ਖਮੀ ਹੋਇਆ ਸੀ, ਜਿਸ ਨੂੰ ਇਲਾਜ ਲਈ ਇੱਥੇ ਅਮਨਦੀਪ ਹਸਪੀਟਲ ਲਿਆਂਦਾ ਗਿਆ ਸੀ, ਜਿਸ ਦੀ ਬ੍ਰੌਟ ਡੈੱਡ ਹੋ ਗਿਆ ਤੇ ਜੋ ਪੁਲਿਸ ਵੱਲੋਂ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਲਈ ਗਈ ਹੈ। ਜਲਦ ਤੋਂ ਜਲਦ ਦੋਸ਼ੀ ਨੂੰ ਟਰੇਸ ਕਰ ਲਿਆ ਜਾਵੇਗਾ।
ਸਰ, ਕੋਈ CCTV footage ਸਾਹਮਣੇ ਆਈ ਹੋਵੇ?
ਹਾਂਜੀ, ਅਸੀਂ ਹਰ ਐਂਗਲ ਤੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਪਰ ਦੋਸ਼ੀ ਦੇ ਉੱਪਰ ਕਿਹੜੀ ਕਾਰਵਾਈ ਕੀਤੀ ਜਾਏਗੀ?
ਦੋਸ਼ੀ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਗਿਆ ਹੈ, 103 BNS ਕਰ ਲਿਆ ਗਿਆ ਹੈ ਜੀ।
ਠੀਕ ਹੈ।